ਸਕੂਲੀ ਬੱਚਿਆਂ ਨਾਲ ਭਰੇ ਆਟੋ ਅਤੇ ਕਾਰ ਦੀ ਹੋਈ ਭਿਆਨਕ ਟੱਕਰ, ਆਟੋ ਡਰਾਈਵਰ ਸਮੇਤ ਬਾਰਾਂ ਹੋਏ ਜ਼ਖਮੀ। ਜ਼ਖਮੀਆਂ ਨੂੰ ਕਰਵਾਇਆ ਗਿਆ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ। ਜਾਣਕਾਰੀ ਮੁਤਾਬਿਕ ਅੱਜ ਦੁਪਹਿਰ ਬਠਿੰਡਾ ਦੇ ਸੌ ਫੁੱਟੀ ਰੋਡ ਤੇ ਇੱਕ ਆਟੋ ਅਤੇ ਕਾਰ ਦੀ ਟੱਕਰ ਹੋ ਗਈ, ਜਿਸ ਦੇ ਵਿੱਚ ਬਾਰਾਂ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਨੇ, ਜਿਸ ਦੇ ਵਿੱਚ ਗਿਆਰਾਂ ਬੱਚੇ ਹਨ ਅਤੇ ਇੱਕ ਆਟੋ ਡਰਾਈਵਰ ਹੈ। ਘਟਨਾ ਦੀ ਸੂਚਨਾ ਮਿਲਣ ਤੇ ਤੁਰੰਤ ਸਮਾਜ ਸੇਵੀ ਸੰਸਥਾਵਾਂ ਦੀਆਂ ਐਂਬੂਲੈਂਸਾਂ ਅਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਫਿਲਹਾਲ ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਮੌਕੇ ਤੋਂ ਕਾਰ ਨੂੰ ਛੱਡ ਕੇ ਫਰਾਰ ਹੋ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਕਾਰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਆਪਣੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਜੀ, ਜਿਹੜਾ ਆਟੋ ਆ ਤੁਹਾਡਾ ਸੀਗਾ ਇਹ?
ਹਾਂਜੀ ਬਾਈ ਜੀ।
ਕੀ ਹੋਇਆ, ਕੀ ਹਾਦਸਾ?
ਮੈਂ ਬੱਚੇ ਲੈ ਕੇ ਸਕੂਲ ਦੇ ਹੀ ਛੱਡਣ ਜਾ ਰਿਹਾ ਸੀਗਾ ਪਾਵਰ ਹਾਊਸ ਸੌ ਫੁੱਟੀ ਰੋਡ ਤੇ ਦਸ਼ਮੇਸ਼ ਸਕੂਲ ਵਾਲੇ ਕੱਟ ਆ ਜਿਹੜਾ, ਉਹ ਤੋਂ ਕੱਟ ਤੋਂ ਧੋਬੀਆਣਾ ਰੋਡ ਤੋਂ ਮੈਂ ਕੱਢਣ ਵਾਸਤੇ ਅੱਗੇ ਨੂੰ ਕੀਤਾ ਥੋੜ੍ਹਾ ਜਿਹਾ, ਉੱਧਰੋਂ ਗੱਡੀ ਬਲੈਰੋ ਪੂਰੀ ਤੇਜ਼ ਸੀਗੀ ਜੀ, ਉਹਨੇ ਗੱਡੀ ਲਿਆ ਕੇ ਵਿੱਚ ਮਾਰੀ।
ਜੀ।
ਉਸ ਤੋਂ ਕੰਟਰੋਲ ਨਹੀਂ ਹੋਈ, ਗੱਡੀ ਬਹੁਤ ਤੇਜ਼ ਸੀ ਜੀ।
ਕਿੰਨ
ਉੱਥੇ ਜਿੰਨੇ ਲੋਕ ਖੜ੍ਹੇ ਆ ਉੱਥੇ ਸਭ ਨੇ ਦੇਖਿਆ, ਉਹਨਾਂ ਨੂੰ ਸਭ ਨੂੰ ਪਤਾ ਜੀ ਗੱਡੀ ਦੀ ਕੀ ਕੰਡੀਸ਼ਨ ਸੀ ਗੱਡੀ ਦੀ ਉਹਦੀ।
ਆਟੋ 'ਚ ਕਿੰਨੇ ਬੱਚੇ ਸੀਗੇ?
ਬਾਰਾਂ ਕੁ ਬੱਚੇ ਸੀਗੇ ਜੀ।
ਬਾਰਾਂ ਬੱਚੇ ਸੀਗੇ ਤੇ ਕਿੰਨੇ ਦੇ ਸੱਟਾਂ ਸੁੱਟਾਂ ਵੱਜੀਆਂ?
ਹਾਂਜੀ ਹਾਂਜੀ, ਸਾਰੇ ਬੱਚੇ ਉਰੇ ਹਸਪੀਟਲ ਦੇ ਵਿੱਚ ਹੀ ਆ ਜੀ।
ਸੱਟਾਂ ਸੁੱਟਾਂ ਕਿੰਨੇ ਵੱਜੀਆਂ? ਕਿਹੜੇ ਸਕੂਲ ਦੇ ਸੀਗੇ?
ਇਹ ਰੈੱਡ ਕ੍ਰੋਸ ਕਚਹਿਰੀਆਂ ਦੇ ਵਿੱਚ ਹੈ ਜਿਹੜਾ ਸਕੂਲ, ਸਰਕਾਰੀ ਸਰਕਾਰੀ ਸਕੂਲ ਦੇ।
ਅੱਛਾ, ਉਹਨਾਂ ਦੇ ਬੱਚੇ ਸੀਗੇ, ਸਰਕਾਰੀ ਸਕੂਲ ਦੇ ਬੱਚੇ ਸੀਗੇ। ਤੇ ਕੋਈ ਜ਼ਿਆਦਾ ਵੀ ਸੱਟ ਵੱਜੀ ਹੈ ਕਿਸੇ ਦੇ?
ਹਾਂਜੀ ਵੀਰੇ, ਮੈਂ ਤਾਂ ਆਪ ਉਸੇ ਤਰ੍ਹਾਂ ਸੀ, ਮੈਨੂੰ ਇੰਨਾ ਪਤਾ ਨਹੀਂ ਬੱਚਿਆਂ ਦਾ, ਇੱਥੇ ਹਸਪੀਟਲ ਦੇ ਵਿੱਚ ਹੀ ਚੈੱਕ ਕਰ ਰਹੇ ਆ ਸਿਵਲ ਹਸਪੀਟਲ ਦੇ ਵਿੱਚ ਬੱਚਿਆਂ ਨੂੰ।
ਕੀ ਜ਼ਿਆਦਾ ਸੱਟ ਵੱਜੀ?
ਸਾਡੇ ਕੋਲ ਜੀ ਲਗਭਗ ਗਿਆਰਾਂ ਬੱਚੇ ਤੇ ਇੱਕ ਆਟੋ ਡਰਾਈਵਰ ਆਇਆ ਜੀ।
ਜੀ।
ਸਹਾਰਾ ਜਨ ਸੇਵਾ ਤੇ ਇੱਕ ਸੌ ਅੱਠ ਐਂਬੂਲੈਂਸ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਉਹਨਾਂ ਨੂੰ ਲੈ ਕੇ ਆਈ ਹੈ ਤੇ ਅਸੀਂ ਉਹਨਾਂ ਦਾ ਬੱਚਿਆਂ ਦਾ ਇਲਾਜ ਕਰ ਰਹੇ ਹਾਂ। ਦੱਸਣ ਮੁਤਾਬਕ ਹੰਡਰਡ ਫੀਟ ਰੋਡ ਤੇ ਉਹਨਾਂ ਦਾ ਐਕਸੀਡੈਂਟ ਹੋਇਆ ਜੀ, ਕੋਈ ਕਾਰ ਹਿੱਟ ਕਰਕੇ ਗਈ ਹੈ ਜੀ ਉਹਨਾਂ ਨੂੰ।
ਡਾਕਟਰ ਸਾਹਿਬ, ਉਹਦੇ 'ਚ ਕੋਈ ਸੀਰੀਅਸ ਵੀ ਹੈ?
ਨਹੀਂ, ਹਾਲ ਦੀ ਘੜੀ ਤਾਂ ਕੋਈ ਵੀ ਸੀਰੀਅਸ ਨਹੀਂ ਲੱਗ ਰਿਹਾ, ਪਰ ਸਾਰੇ ਬੱਚੇ ਹਜੇ ਅਸੀਂ ਰੱਖੇ ਹੋਏ ਅੰਡਰ ਆਬਜ਼ਰਵੇਸ਼ਨ।
ਜੀ।
ਇੱਕ ਬੱਚੀ ਦੀ ਪੱਟ ਦਾ ਫ੍ਰੈਕਚਰ ਲੱਗ ਰਿਹਾ ਹੈਗਾ, ਉਹ ਅਸੀਂ ਐਕਸਰੇ ਵਗੈਰਾ ਕਰਾ ਕੇ ਕਲੀਅਰ ਕਰਾਂਗੇ।
ਜੀ ਡਾਕਟਰ ਸਾਹਿਬ, ਕਿਹੜੇ ਸਕੂਲ ਦੇ ਸੀਗੇ ਇਹ?
ਮੇਰੇ ਖਿਆਲ ਜੀ ਯੂਨੀਫਾਰਮ ਤੋਂ ਲੱਗ ਰਿਹਾ ਸੀ ਪ੍ਰਯਾਸ ਸਕੂਲ ਦੇ ਹੈ ਜੀ ਬੱਚੇ।
ਜੀ।
ਹਾਂਜੀ।
ਤੇ ਹੋਰ ਕੋਈ ਇਹਨਾਂ ਦੇ ਕੋਈ ਜ਼ਿਆਦਾ ਸੀਰੀਅਸ ਵਗੈਰਾ ਜਾਂ ਕੋਈ ਫ੍ਰੈਕਚਰ ਵਗੈਰਾ ਕੋਈ ਉਹਨਾਂ ਦਾ?
ਨਹੀਂ ਨਹੀਂ ਜੀ, ਹਜੇ ਇਨਵੈਸਟੀਗੇਸ਼ਨ 'ਚ ਹੈ ਜੀ ਬੱਚੇ, ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ।
ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲੇ ਹੁਣੇ, ਇੱਕ ਆਟੋ ਤੇ ਇੱਕ ਫੋਰਚੂਨਰ ਗੱਡੀ ਦਾ ਐਕਸੀਡੈਂਟ ਹੋਇਆ ਹੈਗਾ ਤੇ ਆਟੋ ਦੇ ਵਿੱਚ ਕੋਈ ਸਕੂ- ਅ, ਸਕੂਲ ਵਾਲੇ ਬੱਚੇ ਸੀ, ਉਹਨਾਂ ਨੂੰ ਲਾਈਕ ਛੱਡਣ ਜਾ ਰਹੇ ਹੋਣੇ ਆ ਘਰ ਤੇ ਉਹ ਰੋਡ ਕ੍ਰਾਸ ਕਰ ਰਹੇ ਸੀ ਤੇ ਇੱਕ ਉਹ ਗੱਡੀ ਆਈ ਹੈ ਤੇ ਉਹ ਆਪਸ ਐਕਸੀਡੈਂਟ ਹੋਇਆ ਤੇ ਉਸ ਨੂੰ ਹੁਣ ਵੈਰੀਫਾਈ ਕਰ ਮੌਕੇ ਤੇ ਆਏ ਆ ਤੇ ਮੁਕੱਦਮਾ ਦਰਜ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।
ਕਿਸ ਤਰ੍ਹਾਂ ਬੱਚਿਆਂ ਦੀ ਕਿਵੇਂ ਹਾਲਤ ਹੈ?
ਜੋ ਉਹਨੇ ਪ੍ਰੀਲਿਮਿਨਰੀ ਇੱਥੋਂ ਪਤਾ ਲੱਗਿਆ ਜੀ, ਇਹ ਦੱਸ ਰਹੇ ਨੇ ਵੀ ਉਹ ਬੱਚੇ ਤਾਂ ਠੀਕ ਨੇ ਜੀ, ਅੱਠ ਦਸ ਬੱਚੇ ਸੀਗੇ ਆਟੋ ਦੇ ਵਿੱਚ ਤੇ ਬੱਚੇ ਫਿਲਹਾਲ ਤੇ ਇਹੀ ਪਤਾ ਲੱਗਿਆ ਵੀ ਬੱਚੇ ਠੀਕ ਨੇ, ਬਾਕੀ ਅਸੀਂ ਹਸਪੀਟਲ ਜਾ ਕੇ ਵੈਰੀਫਾਈ ਕਰਦੇ ਹਾਂ ਜੀ।
ਗੱਡੀ ਵਾਲਾ ਕੌਣ ਸੀ ਕੋਈ?
ਗੱਡੀ ਇੱਥੇ ਉਹ ਮੌਕੇ ਤੇ ਛੱਡ ਕੇ ਭੱਜ ਗਏ ਜੀ। ਗੱਡੀ ਅਸੀਂ ਕਬਜ਼ੇ 'ਚ ਲੈ ਲਈ ਹੈ। ਇੱਥੋਂ ਅਸੀਂ ਗੱਡੀ ਹੁਣ ਥਾਣੇ ਲੈ ਕੇ ਜਾਵਾਂਗੇ। ਇੱਥੋਂ ਨੰਬਰ ਵਗੈਰਾ ਹੈਗਾ ਗੱਡੀ ਤੇ, ਤੇ ਉੱਥੋਂ ਅਸੀਂ ਉਹਦੀ ਮਾਲਕੀ ਵੈਰੀਫਾਈ ਕਰਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।